ਸਾਹਿਬ, ਜਿਹੜੇ ਹੁਣ ਸੀਐਮ ਨੇ, ਉਹ ਫਿਲਮ ਦੇ ਵਿੱਚ ਵੀ ਹਿੱਸਾ ਸੀਗੇ। ਮੈਂ ਉਹੀ ਸਵਾਲ ਮੇਰਾ ਵੀ ਇਹੀ ਸੀਗਾ ਕਿ ਤੁਸੀਂ ਤਾਂ ਜਿਹੜੀ ਉਹ ਫਿਲਮ ਬਣਾਈ ਸੀ, ਉਹਦੇ ਵਿੱਚ ਵੀ ਤੁਸੀਂ ਗੰਧਲੇ ਪਾਣੀ ਨੂੰ ਬੰਨ੍ਹ ਮਾਰਿਆ ਹੈ ਨਾ ਫੈਕਟਰੀ ਨੂੰ, ਤੇ ਮਾਣਯੋਗ ਸੀਐਮ ਸਾਹਿਬ ਉਸ ਫਿਲਮ ਦਾ ਹਿੱਸਾ ਸੀਗੇ ਉਸ ਵੇਲੇ, ਤੇ ਪਰ ਹੁਣ ਉਹ ਸਰਕਾਰ ਦੇ ਵਿੱਚ ਉਹਨਾਂ ਕੋਲੇ ਸਾਰੀ ਤਾਕਤ ਆ।
ਖੈਰ, ਤੁਹਾਡੇ ਪਿੰਡਾਂ ਦੇ ਮਿੱਤਰ ਵੀ ਰਹੇ ਨੇ।
ਇੱਕ ਮਿੰਟ ਭਾਈ, ਇੱਕ ਮਿੰਟ। ਦੋ ਸੱਜਣ ਬੈਠੇ ਆ, ਬੱਬੂ ਬੈਠਾ, ਅਮਿਤੋਜ ਬੈਠਾ, ਦੋਨਾਂ ਦਾ ਸੱਜਣ ਰਿਹਾ, ਮੇਰਾ ਵੀ ਸੱਜਣ ਰਿਹਾ ਭਗਵੰਤ। ਚਲੋ ਅਸੀਂ ਪੀਪਲ ਪਾਰਟੀ 'ਚ ਇਕੱਠਿਆਂ ਨੇ ਕੰਮ ਕੀਤਾ। ਚਲੋ ਇਹਦੇ ਨਾਲ ਤਾਂ ਹੁਣ ਸੱਜਣਤਾ ਹੀ ਰਹੀ ਨਹੀਂ ਅਮਿਤੋਜ ਨਾਲ ਤਾਂ, ਇਹਦੇ ਤਾਂ ਖਿਲਾਫ ਪਰਚਿਆਂ ਪੁਰਚਿਆਂ ਤੇ ਹੋ ਗਿਆ। ਬਾਈ ਅਮਿਤੋਜ ਨੂੰ, ਮੈਂ ਬੱਬੂ ਨੂੰ ਕਹਿਣਾ ਚਾਹੁੰਦਾ ਬਾਈ ਨੂੰ ਵੀ ਯਾਰ ਘੱਟੋ ਘੱਟ ਤੂੰ ਹੀ ਜਾ ਕੇ ਪੁੱਛ ਲੈ ਯਾਰ।
ਇਹਦੇ ਤੇ ਵੀ ਕਰ ਗਿਆ।
ਅੱਛਾ।
ਇਹਦੇ ਤੇ ਵੀ ਕਰ ਗਿਆ।
ਕੀ ਹੋ ਗਿਆ ਜੀ? ਨਹੀਂ, ਠੀਕ ਹੈ, ਕੋਈ ਗੱਲ ਨਹੀਂ। ਉਹਨੇ ਫਿਲਮਾਂ ਬਣਾਈਆਂ ਉਹਨੇ।
ਅਸੀਂ ਨਾ ਆਹੀ ਗੱਲ ਆਹਨੇ ਆ, ਕੱਲਾ ਇਹ ਫਿਲਮ 'ਚ ਹੀ ਨਹੀਂ ਆਇਆ ਬੱਬੂ ਨਾਲ ਜਾਂ ਉਸ ਫਿਲਮ 'ਚ, ਉਹ ਜਿਹੜੀਆਂ ਜਗ੍ਹਾ ਤੇ ਜਾ ਕੇ ਅਸੀਂ ਖੜਦੇ ਰਹੇ ਹਾਂ, ਉਹਨਾਂ ਜਗ੍ਹਾ ਤੇ ਜਾ ਕੇ ਸਪੀਕਰ, ਮੁੱਖ ਮੰਤਰੀ, ਮਿਨਿਸਟਰ ਐ ਸਰਕਾਰ ਦੇ ਬੋਲਦੇ ਰਹੇ ਨੇ।
ਘੜੇ ਹਨਾ।
ਇਸੇ ਲਈ ਜਦੋਂ ਸਾਥੋਂ ਪੁੱਛਦੇ ਆ ਨਾ, ਆਹ ਕਰ ਲਈਏ, ਤੁਸੀਂ ਕੀ ਚਾਹੁੰਦੇ ਆ, ਆਹ ਕਰ ਲੂੰਗੇ, ਮੈਂ ਕਹਿੰਦਾ ਯਾਰ ਸਾਡੀ ਗੱਲ ਛੱਡੋ, ਜੋ ਮੁੱਖ ਮੰਤਰੀ ਕਹਿੰਦਾ ਰਿਹਾ ਉਹੀ ਕਰ ਲਓ।
ਹਾਂਜੀ।
ਪਰ ਜੇ ਨਹੀਂ ਕਰਨਾ ਤਾਂ ਇੱਕ ਦੱਸੋ, ਧੋਖਾ ਪਹਿਲਾਂ ਦੇ ਰਹੇ ਸੀ ਜਾਂ ਹੁਣ ਦੇ ਰਹੇ ਹੋ, ਇਹ ਦੱਸ ਦਿਓ। ਗੱਲ ਆਹੀ ਹੈ, ਸਾਡੇ ਲੋਕਾਂ ਨੂੰ ਇਹ ਸੋਚਣਾ ਪਊਗਾ ਕਿ ਜਿਹੜਾ ਬੰਦਾ ਗੱਲ ਕਰਕੇ, ਔਰ ਮੈਨੂੰ ਲੱਗਦਾ ਹੈ ਇਲੈਕਸ਼ਨ ਕਮਿਸ਼ਨ ਨੂੰ ਵੀ ਸਾਡੀ ਇਹ ਮੰਗ ਹੈ ਕਿ ਜਿਹੜਾ ਤੁਸੀਂ ਮੈਨੀਫੈਸਟੋ ਬਣਾਉਣਾ, ਉਹਨੂੰ ਲੀਗਲਾਈਜ਼ ਕਰੋ, ਉਹਨੂੰ ਲੀਗਲਾਈਜ਼ ਕਰੋ, ਉਹਦੇ ਨਾਲ ਹੀ ਇਹ ਗੱਲ ਬਣੂਗੀ। ਇਹ ਝੂਠ। ਔਰ ਇੱਕ ਹੋਰ ਗੱਲ ਜਗਮੀਤ, ਜਿਹੜੀ ਆਪਾਂ ਗੱਲ ਕਰ ਰਹੇ ਸੀ, ਬੱਬੂ ਨੇ ਵੀ ਕਹੀ, ਲੱਖੇ ਨੇ ਵੀ ਕਹੀ, ਕਿ ਜਿਹੜੇ ਅਸੀਂ ਲੀਡਰ ਚੁਣਦੇ ਆ, ਹੁਣ ਤੂੰ ਮੀਡੀਆ ਦਾ ਕੰਮ ਸ਼ੁਰੂ ਕੀਤਾ ਸ਼ੇਰਾ, ਠੀਕ ਹੈ, ਕਿੰਨਾ ਇਹਦੇ ਬਾਰੇ ਸੋਚਿਆ, ਗ੍ਰੈਜੂਏਸ਼ਨ ਕੀਤੀ, ਪੋਸਟ ਗ੍ਰੈਜੂਏਸ਼ਨ ਚ ਬੰਦੇ ਜਾਂਦੇ ਨੇ, ਫਿਰ ਕੋਰਸ ਕਰਦੇ ਨੇ, ਫਿਰ ਨੌਕਰੀ ਮਿਲਦੀ ਹੈ। ਉਹ ਜਿਹੜੇ ਅਸੀਂ ਆਪਦੇ ਡਿਪਾਰਟਮੈਂਟਾਂ ਦੇ ਹੈੱਡ ਬਣਾ ਦਿੰਨੇ ਆ, ਸਟੇਟ ਦੇ ਹੈੱਡ ਬਣਾ ਦਿੰਨੇ ਆ, ਕਦੇ ਉਹਨਾਂ ਦਾ ਵਿਜ਼ਨ ਪੁੱਛਿਆ ਕੀ ਹੈ? ਕਿਤੇ ਉਹਨਾਂ ਨੇ ਦੱਸਿਆ ਕਿ ਉਹ ਐਜੂਕੇਸ਼ਨ ਦਾ, ਮੈਡੀਕਲ ਦਾ ਜਾਂ ਰੈਵਨਿਊ ਦਾ ਕੀ ਕਰਨਗੇ? ਔਰ ਸਭ ਤੋਂ ਦੁੱਖ ਦੀ ਗੱਲ ਹੈ ਜਿਹੜੀ ਕਿ ਜੇ ਪੰਜਾਬ ਵਾਲੇ ਇੱਥੋਂ ਤੁਰ ਕੇ ਜਾਣਾ ਚਾਹੁੰਦੇ ਆ, ਆਂਹਦੇ ਉਹ ਨਹੀਂ ਜਾਣ ਦੇਣਾ। ਉਹ ਇਸਲਾਮਾਬਾਦ ਹੈ ਯਾਰ, ਦਿੱਲੀ ਹੈ। ਤੁਸੀਂ ਆਣੇ ਇੱਕ ਪਾਸੇ ਫੁੱਲ ਸਿੱਟਦੇ ਹੋ, ਨਾਲ ਹੀ ਅੱਥਰੂ ਗੈਸ ਦੇ ਗੋਲੇ ਮਾਰਦੇ ਹੋ, ਪਲਾਸਟਿਕ ਦੀਆਂ ਗੋਲੀਆਂ ਮਾਰਦੇ ਹੋ।
ਉਹ ਵਿਖਾਵਾ ਹੈ ਜਾਂ ਫੁੱਲਾਂ ਵਾਲਾ ਬਸ?
ਮੈਨੂੰ ਜਗਮੀਤ ਸਭ ਤੋਂ ਜ਼ਿਆਦਾ ਅਫਸੋਸ ਕਿਹੜੀ ਗੱਲ ਦਾ ਹੈ ਕਿ ਤੁਸੀਂ ਆਹਨੇ ਜੀ ਪੰਜਾਬ ਵਾਲਿਆਂ ਨੂੰ ਪੰਜਾਬ ਤੋਂ ਬਾਹਰ ਨਹੀਂ ਆਉਣ ਦੇਣਾ, ਕਿਤੇ ਬਾਕੀ ਦੇਸ਼ ਨਾਲ ਨਾ ਹੋ ਜੇ, ਇਹਨਾਂ ਨੂੰ ਕੱਲੇ ਕਰ ਲਓ, ਕੱਲੇ ਕਰਕੇ ਇਹਨਾਂ ਦਾ ਗਲਾ ਘੁੱਟ ਦਿਓ, ਇਹ ਮਰ ਜਾਣ, ਆਪਦੀ ਲੜਾਈ ਖੁਦ ਹੀ ਲੜਦੇ ਮਰ ਜਾਣ। ਫਿਰ ਤੁਸੀਂ ਆਹਨੇ ਪੰਜਾਬ ਵਾਲੇ ਬੋਲਦੇ ਐ। ਹੁਣ ਮੈਨੂੰ ਦੱਸੋ ਅਸੀਂ ਕਰੀਏ ਕੀ? ਇਹੋ ਜਿਹੀ ਖਾਮੋਸ਼ੀ, ਚੁੱਪ ਚਾਪ ਛਾਂ ਮੈਂ ਨਾ ਪਾਰਲੀਮੈਂਟ 'ਚ ਕੋਈ ਬੋਲ ਰਿਹਾ, ਸੈਸ਼ਨ ਚੱਲ ਰਿਹਾ ਨਾ। ਜਦੋਂ ਅੰਨਾ ਹਜ਼ਾਰੇ ਨੇ ਬਹੁਤ ਪਹਿਲਾਂ ਇੱਕ ਅਨਸ਼ਨ ਰੱਖਿਆ ਸੀ, ਪੂਰੇ ਸੈਸ਼ਨ ਹੋ ਗਿਆ ਸੀ 2 ਦਿਨ ਦਾ, 11 ਦਿਨ ਨਹੀਂ ਹੋਏ ਸੀ, 11 ਕੇ 13 ਦਿਨ ਹੋਏ ਸੀ, ਹੁਣ 18 ਦਿਨ ਹੋ ਗਏ ਆ।
ਜੀ।
ਇੱਕ ਸਵਾਲ ਦਾ ਜਵਾਬ ਸਾਡੇ ਹੋਮ ਮਿਨਿਸਟਰ ਨੇ, ਸਾਡੇ ਪ੍ਰਾਈਮ ਮਿਨਿਸਟਰ ਨੇ, ਸਾਡੀ ਖੇਤੀਬਾੜੀ ਮੰਤਰੀ ਨੇ ਦਿੱਤਾ ਕਿਸੇ ਨੇ? ਨਾ, ਕੋਈ ਪਰਵਾਹ ਹੀ ਨਹੀਂ। ਉਹਨਾਂ ਨੂੰ ਲੱਗਦਾ ਆਪੇ ਉੱਠ ਪੂਗਾ, ਨਹੀਂ ਤਾਂ ਮਰ ਜੂਗਾ, ਬਾਕੀ ਜਾਣਨ ਇਹ ਜਾਣਨ, ਅਸੀਂ ਨਹੀਂ ਗੱਲ ਕਰਨੀ।
ਹਰਿਆਣੇ ਵਾਲੇ ਤਾਂ ਦਿੱਤਾ, ਉਹ ਕਹਿੰਦੇ 700 ਕੁੜੀ ਗਾਇਬ ਹੋ ਗਈ, ਇੱਕ ਬੜਾ ਹੈਰਾਨੀਜਨਕ ਜਿਹਾ ਅੱਜ ਬਿਆਨ ਆ ਗਿਆ।
ਹਾਂ,
ਪਿਛਲੇ ਅੰਦੋਲਨ ਦਾ ਐਲੀਗੇਸ਼ਨ ਲਾਤਾ ਪੰਜਾਬ ਵਾਲੇ ਤੇ, ਕਹਿੰਦੇ ਨਸ਼ੇ ਵੀ ਵੰਡਦੇ ਹੋ।
ਕਿਆ ਬਾਤ। ਉਹਨਾਂ ਕੋਲ ਜਿਹੜੇ 750 ਸ਼ਹੀਦ ਹੋਏ ਸੀ ਉਹਨਾਂ ਦੀ ਗੱਲ ਕਰੂੰਗੇ? ਉਹ ਚ ਹਰਿਆਣੇ ਦੇ ਲੋਕ ਵੀ ਹੈਗੇ ਸੀਗੇ, ਉਹਦੀ ਕੋਈ ਗੱਲ ਕਰੂਗਾ? ਔਰ ਉਸੇ ਅੰਦੋਲਨ ਦੇ ਦੌਰਾਨ ਜਿਹੜੇ ਤੁਸੀਂ ਵਾਅਦੇ ਕੀਤੇ ਸੀਗੇ, MSP ਦਾ ਹੋਵੇ, ਮਨਰੇਗਾ ਵਾਲਾ ਹੋਵੇ, ਖਨੌਰ, ਜਿੰਨੇ ਵਾਅਦੇ ਸੀ ਸਾਰਿਆਂ ਤੋਂ ਮੁੱਕਰ ਗਏ ਆ ਤੁਸੀਂ ਯਾਰ।
ਹੂੰ
ਇਹਨਾਂ ਵਾਅਦਿਆਂ ਤੋਂ ਮੁੱਕਰ ਰਹੇ। ਮੈਨੂੰ ਦੱਸੋ ਅਨਰੀਜ਼ਨੇਬਲ ਮੰਗ ਕਿਹੜੀ ਹੈ?
ਬੇਟਾ ਤਾਰ ਦਾ ਧਿਆਨ ਰੱਖੋ ਯਾਰ, ਨਾ ਵਾਰ-ਵਾਰ ਹਿਲਾਓ।
ਅਨਰੀਜ਼ਨੇਬਲ ਮੰਗ ਕਿਹੜੀ ਹੈ? ਕੀ MSP ਮੰਨਣਾ ਗਲਤ ਹੈ?
ਹੂੰ
ਕੀ 200 ਦਿਨ ਮਨਰੇਗਾ ਦੀ ਜਿਹੜੀ ਮਿਨੀਮਮ ਵੇਜ ਕੀਤੀ ਜਾ ਰਹੀ ਕਿ ਇੰਨੇ ਦਿਨ ਮਿਲੇ ਮਜ਼ਦੂਰੀ ਗਲਤ ਹੈ? ਕੀ ਇਹ ਉੱਥੇ ਜਿਹੜੇ ਬੰਦੇ ਮਾਰੇ ਸੀ ਲਖੀਮਪੁਰ, ਉਹਦੇ ਲਈ ਯੂਪੀ ਗਵਰਨਮੈਂਟ ਨੇ 10 ਲੱਖ ਦੇਣਾ ਹੀ ਗਲਤ ਹੈ?
ਇਹ ਉਹ ਤਾਂ ਸੈਂਟਰ ਵਾਲੇ ਨੇ, ਤੇ ਪੰਜਾਬ ਵਾਲੇ ਮੁੱਕਰ ਕੇ ਪੰਜਾਬ ਦੇ ਪਾਣੀ ਨੂੰ ਲੈ ਕੇ ਲੁਧਿਆਣੇ ਕੀ ਕੀਤਾ ਲੱਖਾ ਜੀ ਦੱਸੋ, ਉਹ ਵੀ ਤਾਂ ਮੁੱਕਰ ਗਏ।
ਅਸੀਂ ਅੱਜ ਤੜਕੇ ਇਸ ਮਸਲੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰਕੇ ਆਏ ਹਾਂ।
ਜੀ।
ਸਾਹ ਮੁੱਕਰ ਗਏ ਆ।
ਹਾਂ।
3 ਤਰੀਕ ਨੂੰ ਲੁਧਿਆਣਾ ਛਾਉਣੀ ਬਣਾਇਆ, ਡਾਂਗਾਂ ਮਾਰੀਆਂ ਪੁਲਿਸ ਨੇ ਉੱਥੇ ਬੁੜੀਆਂ ਬੇਬੇ ਦੇ, ਉੱਥੇ ਸਾਡੀਆਂ ਗੱਡੀਆਂ ਭੰਨੀਆਂ, ਘਰੋਂ ਘਰੀ ਨੌਜਵਾਨ ਨਜ਼ਰਬੰਦ ਕਰਤੇ।
ਚੁੱਪ ਬਾਈ ਯਾਰ।
ਉੱਥੇ ਸਰਕਾਰ ਦਾ ਇੱਕ ਨੁਮਾਇੰਦਾ ਆ ਕੇ ADC ਇਹ ਕਹਿ ਕੇ ਜਾਂਦਾ ਹੈ ਕਿ ਅਸੀਂ ਆਹ ਬਹਾਦਰ ਕੇ ਵਾਲਾ ਜਿਹੜਾ ਪੁਆਇੰਟ ਆ ਇਹਨੂੰ 2 ਦਿਨਾਂ 'ਚ ਬੰਦ ਕਰਾਂਗੇ, ਫੋਕਲ ਪੁਆਇੰਟ ਤੇ ਤਾਜਪੁਰ ਵਾਲਾ ਅਸੀਂ ਇੱਕ ਹਫ਼ਤੇ 'ਚ ਬੰਦ ਕਰ ਦਿਆਂਗੇ। ਦੇਖੋ ਇਹਨਾਂ ਲੋਕਾਂ ਦੀ ਬੇਈਮਾਨੀ ਤੇ ਗਦਾਰੀ ਪੰਜਾਬ ਨਾਲ। ਉਹਨਾਂ 2 ਦਿਨਾਂ ਦੇ ਵਿੱਚ ਬਹਾਦਰ ਵਾਲਾ ਬੰਦ ਤਾਂ ਕੀ ਕਰਨਾ ਸੀ, ਉਲਟਾ ਜਿਹੜਾ ਪੰਜਾਬ ਪ੍ਰਦੂਸ਼ਣ ਰੋਕਥਾਮ ਵਾਲਾ ਬੋਰਡ ਆ ਨਾ, ਉਹਨੇ ਚਿੱਠੀ ਕੱਢੀ ਇੱਕ ਬਹਾਦਰ ਵਾਲਿਆਂ ਨੂੰ ਵੀ ਤੁਸੀਂ ਕੋਈ ਨਾ ਕੋਈ ਸਟੇ ਲਿਆ ਦਿਓ ਤੇ ਅਸੀਂ ਇਹਨੂੰ ਇੱਥੇ ਠੱਪ ਦਿਆਂਗੇ।
ਹਾਂ।
ਉਹ ਚਿੱਠੀ ਦਾ ਖੁਲਾਸਾ ਹੋਇਆ NGT ਜਾ ਕੇ। ਜਦੋਂ NGT case ਗਿਆ, ਸਾਡੀ ਟੀਮ ਗਈ NGT ਦੇ ਵਿੱਚ, ਉਹ ਚਿੱਠੀ ਸਾਹਮਣੇ ਆਈ। NGT ਵਾਲੇ ਜੱਜ ਨੇ ਝਾੜਾਂ ਪਾਈਆਂ, ਲਾਹਨਤਾਂ ਪਾਈਆਂ ਇਹਨਾਂ ਨੂੰ ਵੀ ਤੁਸੀਂ ਆਹ ਕੀ ਕਰ ਰਹੇ ਹੋ ਪੰਜਾਬ ਪ੍ਰਦੂਸ਼ਣ ਬੋਰਡ ਵਾਲਿਆਂ ਨੂੰ, ਵੀ ਤੁਸੀਂ ਉਹਨਾਂ ਨੂੰ ਮਨਜ਼ੂਰੀ ਦੇ ਰਹੇ ਹੋ।
ਹੂੰ ਜੀ।
ਉਸ ਗੱਲ ਤੋਂ ਖਿੱਚ ਕੇ NGT ਦੇ ਜੱਜ ਨੇ ਜਿਹੜੀ ਤਰੀਕ ਪਾਈ ਸੀ 20 ਮਾਰਚ ਸਾਰੇ ਕੇਸ ਦੀ, ਉਹਨੂੰ ਆਪਾਂ ਦੇਖਿਆ ਵੀ ਕਦੇ ਮਾਰਚ ਤੋਂ ਅਪ੍ਰੈਲ, ਮਈ, ਜੂਨ, ਜੁਲਾਈ ਤਾਂ ਹੋ ਸਕਦੀ ਸੀਗੀ ਵੀ ਅੱਗੇ ਤਰੀਕ ਪੈ ਗਈ।
ਹਾਂ।
20 ਮਾਰਚ 2025 ਦੀ ਤਰੀਕ 23 ਦਸੰਬਰ 2024 ਨੂੰ ਲਿਆਇਆ ਉਹ ਜੱਜ ਵੀ ਮੈਂ 23 ਦਸੰਬਰ 2024 ਨੂੰ ਇਹ ਤੇ ਫੈਸਲਾ ਲੈਣਾ।
ਇਸ ਕਰਕੇ ਤੁਸੀਂ ਦੇਖੋ ਵੀ ਇਹ ਸਰਕਾਰ ਪੂਰੀ ਤਰ੍ਹਾਂ
ਕਾਨੂੰਨ ਤਾਂ ਮੰਨ ਲਿਆ ਖੜ ਗਿਆ, ਪਰ ਪੁਲਿਸ ਤਾਂ ਖਿਲਾਫ ਖੜੀ ਆ, ਸਰਕਾਰ ਖਿਲਾਫ ਖੜੀ।
ਨਹੀਂ, ਤੁਸੀਂ ਦੇਖੋ ਨਾ,
ਸ਼ੀਸ਼ੇ ਤੁਹਾਡੀ ਗੱਡੀ ਦੇ ਭੰਨੇ ਗਏ ਜਾਂ ਹੋਰ ਚੀਜ਼ ਨੂੰ ਲੈ ਕੇ, ਉਹ ਤਾਂ ਮੁੱਕਰ ਗਏ ਸਾਫ਼ ਹੀ ਕਿ ਲੋਕਾਂ ਨੂੰ ਬੇਵਕੂਫ ਬਣਾਇਆ ਗਿਆ ਉਦੋਂ।
ਤੁਸੀਂ ਸਾਫ਼ ਮੁੱਕਰ ਗਏ। ਉਹ ਦੇਖੋ, ਉੱਥੋਂ ਗੱਲ ਕੀ ਸਾਫ਼ ਸਮਝ ਆਉਂਦੀ ਆ। ਉਹ ਕਹਿੰਦੇ ਪੰਜਾਬ ਮਰਦਾ ਕੱਲ, ਪੰਜਾਬ ਮਰ ਜੇ ਅੱਜ। ਕੱਲਾ ਪੰਜਾਬ ਦੇ, ਰਾਜਸਥਾਨ ਦੇ 8 ਜ਼ਿਲ੍ਹੇ ਮਰ ਰਹੇ ਆ ਉਹ ਪਾਣੀ ਪੀ ਕੇ।
ਹਾਂ,
ਅਸੀਂ ਪਿੰਡਾਂ 'ਚ ਗਏ ਆ, ਕੁੱਖਾਂ 'ਚ ਬੱਚੇ ਮਰ ਰਹੇ ਆ। 7 ਮਹੀਨੇ 8 ਮਹੀਨੇ ਦਾ ਬੱਚਾ ਹੁੰਦਾ, ਡਾਕਟਰ ਕਹਿੰਦਾ ਇਹਦੀ ਧੜਕਣ ਨਹੀਂ ਬਣੀ, ਬੱਚੇ ਦੀ ਸਫਾਈ ਕਰਨੀ ਪੈਣੀ ਹੈ। ਸਾਲ ਸਾਲ ਦੇ ਜਵਾਕਾਂ ਨੂੰ ਮੂੰਹ ਦਾ ਕੈਂਸਰ ਹੈ, 2 ਸਾਲ ਦੇ ਜਵਾਕਾਂ ਦੇ ਗੁਰਦੇ ਕਿਡਨੀਆਂ ਖਤਮ ਹੋ ਰਹੀਆਂ ਨੇ। ਅਸੀਂ ਉਹ ਪੂਰਾ ਦੱਖਣੀ ਮਾਲਵਾ ਤੇ ਸਾਰਾ ਰਾਜਸਥਾਨ ਤੇ ਉਹ ਗੰਗਾਨਗਰ ਤੱਕ, ਅਸੀਂ ਬੀਕਾਨੇਰ ਤੱਕ ਗਏ ਆ ਪਿੰਡਾਂ 'ਚ। ਬਾਈ ਮੈਂ ਅਮਿਤੋਜ ਬੈਠਾ ਸੀ, ਦੋਨਾਂ ਨੇ, ਸਾਡੀ ਸਾਰੀ ਟੀਮ ਨੇ ਦੌਰਾ ਕੀਤਾ। 6 ਮਹੀਨਿਆਂ ਦੇ ਵਿੱਚ ਅਸੀਂ ਗਏ ਆ, ਅਸੀਂ ਹਾਲਾਤ ਦੇਖਿਆ ਤਾਂ ਉੱਠੇ ਆ ਉੱਥੇ। ਇਹ ਕਹਿੰਦਾ ਮਰਨ ਦਿਓ ਪੰਜਾਬ ਨੂੰ, ਰਾਜਸਥਾਨ ਨੂੰ ਕੋਈ ਪਰਵਾਹ ਨਹੀਂ, ਸਾਨੂੰ ਪੈਸਾ ਆਉਣਾ ਚਾਹੀਦਾ। ਦਿੱਲੀ ਦੀਆਂ ਚੋਣਾਂ ਨੇ, ਉਹਨਾਂ ਚੋਣਾਂ 'ਚ ਫੰਡ ਕਿਵੇਂ ਇਕੱਠਾ ਕਰਨਾ ਬੋਕਰ ਵਾਲਿਆਂ ਨੂੰ ਪਤਾ ਵੀ ਮੋਟਾ ਰੁਪਈਆ ਫੈਕਟਰੀਆਂ ਤੋਂ ਲੈਣਾ, ਅਸੀਂ ਲੋਕਾਂ ਨੂੰ ਕੁੱਟ ਕੇ ਘਰਾਂ 'ਚ ਵਾੜ ਦਿਆਂਗੇ। ਉਹ ਤੇ ਮਾਹੌਲ ਕੀ ਬਣਾਇਆ ਉਹਦੇ ਉੱਥੇ, ਉਹਨਾਂ ਨੇ ਸਟੇਜ ਲਵਾਈ, ਉਹ ਲਲਕਾਰੇ ਮਾਰਦੇ ਸੀ ਨਾ ਬੰਦੇ ਖੜੇ, ਉੱਥੇ ਪੁਲਿਸ ਦੀ ਸੁਰੱਖਿਆ ਦਿੱਤੀ ਹੋਈ ਸੀ।
ਉਹ ਬਾਅਦ ਚ ਵੀ ਵੀਡੀਓ ਆਈਆਂ ਉਹਨਾਂ ਦੀਆਂ।
ਪ੍ਰਵਾਸੀਆਂ ਦੀਆਂ ਗੱਡੀਆਂ ਭਰ ਕੇ ਜਾ ਰਹੀਆਂ ਉਹ ਧਰਨੇ ਦੇ ਵਿੱਚ, ਰੈਲੀ ਦੇ ਵਿੱਚ ਦੋ ਗੱਡੀਆਂ ਪੁਲਿਸ ਦੀਆਂ ਮੂਹਰੇ ਆ, ਦੋ ਮਗਰ ਆ। ਮਾਹੌਲ ਕੀ ਕਰਨਾ ਸੀ ਵੀ ਇੱਥੇ ਲੋਕਾਂ ਨੂੰ ਲੜਾ ਦਿਓ, ਟਕਰਾਅ ਪੈਦਾ ਕਰ ਦਿਓ, ਦੋ ਚਾਰ ਬੰਦੇ ਮਰ ਜਾਣਗੇ ਜਿਹੜੇ ਰੌਲਾ ਪਾਉਂਦੇ ਆ ਪਾਣੀ ਵਾਲਾ, ਇਹ ਚੱਕ ਕੇ ਅੰਦਰ ਤੇ ਪਾਣੀ ਦਾ ਮੁੱਦਾ ਗਾਇਬ।
ਹਰ ਵਾਰੀ ਲੱਖੇ ਬਾਈ ਪੰਜਾਬੀਆਂ ਤੇ ਖਤਰਾ ਕਿਉਂ ਲੱਗਦਾ ਸਟੇਟ ਨੂੰ?
ਇਹ ਕੀ ਹੈ ਨਾ, ਇਹ ਗੱਲ ਕੀ ਕਰ ਰਹੇ ਆ, ਲਾ ਐਂਡ ਆਰਡਰ ਦਾ ਮਸਲਾ ਬਣਾ ਰਹੇ ਆ, ਨਾ ਕਿ ਕਾਲੇ ਪਾਣੀ।
ਨਹੀਂ, ਪਾਣੀ ਵਾਲੇ ਮਸਲੇ ਨੂੰ ਪ੍ਰਵਾਸੀਆਂ ਨਾਲ ਜੋੜ ਕੇ, ਪੰਜਾਬੀਆਂ ਨਾਲ ਜੋੜ ਕੇ
ਸ਼ੇਰਾ, ਇਹ ਪਤਾ ਕੀ ਹੈ ਜਗਮੀਤ, ਸਭ ਤੋਂ
ਨਹੀਂ, ਪ੍ਰਵਾਸੀ ਪਾਣੀ ਨਹੀਂ ਪੀਂਦੇ।
ਨਹੀਂ, ਪਰ ਸਰਕਾਰ ਫਿਰ ਇਹ ਕਹਿਣਾ ਚਾਹੁੰਦੀ, ਤੁਹਾਡਾ ਮਤਲਬ?
ਵੱਡਾ ਨਹੀਂ ਜਗਮੀਤ, ਮਸਲਾ ਪਤਾ ਕੀ, ਪੰਜਾਬ ਦੇ ਹਰ ਮਸਲੇ ਨੂੰ ਲਾ ਐਂਡ ਆਰਡਰ ਦਾ ਮਸਲਾ ਬਣਾ ਕੇ ਦੱਬ ਦਿੱਤਾ ਜਾਂਦਾ ਹੈ।
ਹਾਂ,
ਅਲੱਗ ਤਰ੍ਹਾਂ ਦੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ। ਉਸ ਦਿਨ ਵੀ ਆਹੀ ਹੋ ਰਿਹਾ ਸੀ। ਉਸ ਦਿਨ ਕੀ ਹੋ ਰਿਹਾ ਸੀ ਕਿ ਬੰਦੇ ਮਾਰੋ ਚਾਰ ਜਾ ਕੇ ਉਹਨਾਂ ਦੇ ਬੰਦੇ, ਬੈਰੀਕੇਡ ਤੋੜ ਦਿਓ। ਤੈਨੂੰ ਅਸੀਂ ਤੋੜ ਕੇ ਵਿਖਾਇਆ ਕਿ ਬੈਰੀਕੇਡ ਤੋੜ ਦਿਆਂਗੇ, ਜਾਹੋ ਜਲਾਲ ਵਿਖਾਇਆ। ਪਰ ਮੈਂ ਰੋਕਿਆ ਕਿਉਂ ਮੁੰਡਿਆਂ ਨੂੰ ਕਿ ਚਾਰ ਮਰਨਗੇ ਬੰਦੇ, 10 ਜਣੇ ਅੰਦਰ ਹੋਣਗੇ, ਅਸੀਂ ਵੀ ਹੋਵਾਂਗੇ, ਕਾਲੇ ਪਾਣੀ ਦਾ ਮੋਰਚਾ ਖਤਮ। ਆਹੀ ਹੁੰਦਾ ਰਿਹਾ ਨਾ। ਇਸੇ ਲਈ ਮੈਂ ਮੁੰਡਿਆਂ ਤੋਂ ਪੁੱਛਿਆ ਕਿ ਕਾਲੇ ਪਾਣੀ ਬੰਦ ਕਰਨੇ ਆ ਜਾਂ ਚਾਰ ਬੰਦਿਆਂ ਤੇ ਥੱਪੜੇ ਮਾਰਨੇ ਆ? ਉਹ ਆਂਹਦੇ ਨੇ ਜੀ ਕਾਲੇ ਪਾਣੀ ਬੰਦ ਕਰਨੇ, ਤੇ ਬਹਿ ਗਏ। ਪਰ ਹੁਣ ਇਹ ਵੇਖ ਗਵਰਨਮੈਂਟ ਦੀ ਨੀਅਤ ਕੀ ਹੈ। ਜੇ ਇਹਨਾਂ ਤੋਂ ਤਿੰਨ ਸੈਂਟਰ ਜਿੱਥੋਂ 10 ਕਰੋੜ ਬੱਬੂ 10 10.5 ਕਰੋੜ ਲੀਟਰ ਪਾਣੀ ਪੈਂਦਾ ਹੈ, ਕਾਲਾ ਪਾਣੀ, ਜੇ ਉਹਨੂੰ ਬੰਦ ਕਰਾਉਣ ਲਈ ਸਾਨੂੰ ਜਿੱਥੇ ਆਰਡਰ ਹੋ ਚੁੱਕੇ ਨੇ ਇੰਨਾ ਔਖਾ ਹੋਣਾ ਪੈ ਰਿਹਾ, ਤਾਂ ਮੈਂ ਤੁਹਾਨੂੰ ਦੱਸਾਂ 1400 ਸੈਂਟਰ ਨੇ ਜਿਹਦੇ ਨਾਲ ਸਰਫੇਸ ਦਾ ਪਾਣੀ ਖਰਾਬ ਹੋ ਰਿਹਾ, ਉਤਲਾ ਪਾਣੀ ਧਰਤੀ ਤੋਂ, ਤੇ 600 ਸੈਂਟਰ ਨੇ ਜੋ ਪਾਣੀ ਦਾ ਧਰਤੀ ਹੇਠਲਾ ਖਰਾਬ ਕਰ ਰਹੇ ਨੇ, ਜਿਹੜੇ ਰਿਵਰਸ ਬੋਰ ਕਰਕੇ ਥੱਲੇ ਪਾ ਰਹੇ ਨੇ। ਕੱਲੀ ਇੱਕ ਜੀਰਾ ਫੈਕਟਰੀ ਦਾ ਆਪਾਂ ਧਰਨਾ ਲਾ ਕੇ ਬੰਦ ਕਰਾਈ ਹੈ, ਕਿੰਨੀਆਂ ਫੈਕਟਰੀਆਂ ਨੇ?
ਕਿੰਨੇ ਦਰਿਆ ਨੇ, ਕੀ ਆ ਸੰਘਿਆਂ ਵਾਲੀ ਡਰੇਨ ਹੈ ਜਿਹੜੀ ਜਲੰਧਰ ਵੱਲ ਆ, ਹੰਸਲਾ ਨਦੀ ਹੈ, ਇਤਿਹਾਸਕ ਨਦੀ ਸੀ ਸਾਡੀ ਫਤਿਹਗੜ੍ਹ ਸਾਹਿਬ। ਕਿੰਨੇ ਹੋਰ ਹੈ ਜੇ ਆ ਬੱਸੀ, ਡੇਰਾ ਬੱਸੀ ਕੀ ਹੋ ਰਿਹਾ, ਬੱਦੀ ਵਾਲਾ ਸਾਰਾ ਕੁਝ ਆ ਰਿਹਾ ਘੱਗਰ ਦੇ ਵਿੱਚ। ਇਹ ਸਾਰਾ ਕੁਝ ਬੰਦ ਕਿਵੇਂ ਕਰਾਵਾਂਗੇ ਯਾਰ ਅਸੀਂ? ਹਰ ਥਾਂ ਤੇ ਐ ਕੇਸ ਲੜਾਂਗੇ, 100 ਸਾਲ ਲੱਗ ਜੂਗਾ। ਸੋ ਅਸੀਂ ਇੱਕੋ ਗੱਲ ਕਹਿ ਰਹੇ ਹਾਂ, ਸਰਕਾਰ ਬੇਈਮਾਨ ਹੈ। ਜੇ ਸਰਕਾਰ ਕੋਈ ਸਹੀ ਹੋਊਗੀ ਤਾਂ ਉਹ ਇਹ ਕਾਲੇ ਪਾਣੀ ਨੂੰ ਮੇਨ ਮੁੱਦਾ ਬਣਾਊਗੀ, ਬੰਦ ਕਰੂਗੀ। ਸੋ ਜਿਨ੍ਹਾਂ ਨੇ ਸਰਕਾਰ ਚੁਣੀ ਹੈ ਲੋਕਾਂ ਨੇ, 1 ਜਨਵਰੀ ਤੋਂ ਉਹਨਾਂ 'ਚ ਜਾਵਾਂਗੇ, ਉਹਨਾਂ ਨੂੰ ਕਵਾਂਗੇ। ਔਰ ਆਨੰਦਪੁਰ ਸਾਹਿਬ ਜਦੋਂ ਵਿਸਾਖੀ ਵਾਲੇ ਦਿਨ ਉੱਥੇ ਲੋਕਾਂ ਦਾ ਵੱਡਾ ਇਕੱਠ ਬਣਾ ਕੇ ਆਹਵਾਨ ਕਰਾਂਗੇ, ਇਹਦੀ ਗੱਲ ਮੰਨ ਜੋ, ਇਸ ਪਾਣੀ ਨੂੰ ਬੰਦ ਕਰਨ ਲਈ ਤੁਰ ਪਓ, ਨਹੀਂ ਤਾਂ ਤੁਸੀਂ ਜਾਓਗੇ। ਔਰ ਜਿਹੜੇ ਨਵੇਂ ਆਉਣਗੇ ਉਹਨਾਂ ਦਾ ਮੇਨ ਮੁੱਦਾ ਕਾਲੇ ਪਾਣੀ ਹੋਊਗਾ।
3 ਤਰੀਕ ਨੂੰ ਛਾਉਣੀ ਬਣਾਇਆ ਲੁਧਿਆਣੇ ਨੂੰ,
ਇਹ ਕਲੀਅਰ ਕੱਟ ਆ।
ਬਿਲਕੁਲ।
ਲੋਕ ਪਹੁੰਚ ਗਏ ਨਾ। ਇੱਥੋਂ ਅਸੀਂ ਉਸ ਦਿਨ ਤੋਂ ਹੀ ਖੜੇ ਆਂ, ਅੱਜ ਵੀ ਉਸੇ ਗੱਲ ਤੇ ਖੜੇ ਆਂ ਵੀ ਨਾ ਧਰਤੀ ਹੇਠਾਂ ਤੇ ਨਾ ਦਰਿਆਵਾਂ 'ਚ ਇੱਕ ਬੂੰਦ ਜ਼ਹਿਰ ਦੀ ਨਹੀਂ ਪੈਣ ਦੇਣੀ। ਪੂਰਾ ਪੰਜਾਬ ਜਾਮ ਕਰਾਂਗੇ ਤੇ ਉਹਦੀ ਲਾਮਬੰਦੀ ਦੀ 1 ਜਨਵਰੀ ਤੋਂ ਅਸੀਂ ਪੰਜਾਬ ਤੁਰ ਰਹੇ ਹਾਂ। ਤੁਹਾਡੇ ਪਿੰਡਾਂ 'ਚ, ਸ਼ਹਿਰਾਂ 'ਚ, ਤੁਹਾਡੇ ਜ਼ਿਲ੍ਹਿਆਂ 'ਚ ਆ ਰਹੇ ਹਾਂ। ਲੋਕਾਂ ਨੂੰ ਅਪੀਲ ਕਰਦੇ ਹਾਂ, ਲੋਕ ਲਹਿਰ ਬਣਾਉਣ ਦੀ ਲੋੜ ਹੈ, ਕਿਉਂਕਿ ਇਹ ਕੱਲਾ ਸਾਡਾ ਦਰਿਆਵਾਂ ਦਾ ਪਾਣੀ ਜ਼ਹਿਰੀਲਾ ਨਹੀਂ ਹੋ ਰਿਹਾ, ਧਰਤੀ ਹੇਠਾਂ ਪਾਣੀ ਨਹੀਂ ਜ਼ਹਿਰੀਲਾ ਹੋ ਰਿਹਾ, ਸਾਡਾ ਪਾਣੀ ਮੁੱਕ ਵੀ ਰਿਹਾ। ਤੁਹਾਡੇ ਕੋਲ 12-15 ਸਾਲ ਪਾਣੀ ਦੀ ਕਹਾਣੀ ਆ। ਮੈਂ ਕਹਿੰਦਾ 12-15 ਸਾਲ ਛੱਡੋ, ਤੁਹਾਡੇ ਕੋਲੇ 4-5 ਸਾਲ ਦੀ ਕਹਾਣੀ ਰਹਿ ਗਈ ਪਾਣੀ ਦੀ।
ਉਹ 12 ਸਾਲ ਦਾ ਤਾਂ ਨਾ ਅਮਿਤੋਜ ਜੀ ਦੇ ਪਿੰਡ ਤੋਂ ਲੈ ਕੇ ਮੇਰੇ ਪਿੰਡ ਤੱਕ ਜਿਹੜੇ ਮਰਜ਼ੀ ਘਰ ਚ ਵੜ ਜਾਓ, ਕਾਲਾ ਪੀਲੀਆ।
ਮੈਂ ਕਹਿੰਦਾ ਪੰਜਾਬ ਪੂਰੇ ਭਾਰਤ ਦੇ ਵਿੱਚੋਂ ਪਹਿਲੇ ਨੰਬਰ ਤੇ ਆ ਕਾਲੇ ਪੀਲੀਏ 'ਚ, ਕੈਂਸਰ 'ਚ।
15 ਕਿਲੋਮੀਟਰ ਦਾ ਫਰਕ ਹੋਣਾ ਅਮਿਤੋਜ ਜੀ। ਆਪਾਂ ਗਏ ਹੀ ਉਹਨਾਂ ਪਿੰਡਾਂ 'ਚ।
ਹਾਂ, ਤੂੰ ਨਾਲ ਸਾਡੇ ਜਾਂਦਾ ਰਿਹਾ, ਹਾਲਾਤ ਦੇਖ ਕੀ ਆ ਲੋਕਾਂ ਦੇ।
ਆ ਮਾੜੀ ਪਾਣੀ ਪੀ ਕੇ ਡੰਡ ਮਾਰਦੇ ਸੀ, ਸਿਹਤ ਬਣ ਜਾਂਦੀ ਸੀ। ਉਹੀ ਪੰਜਾਬ ਹੈ। ਪਾਣੀ ਦੀ ਹੋਂਦ ਤੇ ਤਾਂ ਅਸੀਂ ਹੈ। ਪਹਿਲਾਂ ਸਪਤ ਸਿੰਧੂ ਸੀ ਨਾ, ਫਿਰ ਪੰਚਨਾਦ, ਫਿਰ ਪੰਜਾਬ। ਪਾਣੀ ਦੇ ਨਾਲ ਸਾਡੀ ਹੋਂਦ ਹੈ, ਸਾਡੀ ਹੋਂਦ ਤੇ ਹਮਲਾ ਹੈ। ਤੇ ਜੇ ਹੋਂਦ ਹੀ ਖਰਾਬ, ਬੰਦਾ ਕੰਮ ਹੀ ਜਾਊ ਸਾਰਾ।
ਜਿਹੜੀ ਜਗ੍ਹਾ ਤੇ ਆਪਾਂ ਬੈਠੇ ਹਾਂ ਜੀ, ਅੱਜ ਕਿਸਾਨ ਅੰਦੋਲਨ 2 ਚੱਲ ਰਿਹਾ। ਸਾਡੇ ਕੁਝ ਪਲ ਦੀ ਦੂਰੀ ਦੇ ਪਿੱਛੇ ਡੱਲੇਵਾਲ ਸਾਹਿਬ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਆ, ਪੰਜਾਬ ਦੇ ਭਵਿੱਖ ਦੀ ਲੜਾਈ ਲੜ ਰਹੇ। ਮੇਰਾ ਸਵਾਲ ਬੱਬੂ ਜੀ ਤੁਹਾਨੂੰ ਆ, ਪਿਛਲੀ ਵਾਰ ਜਦੋਂ ਕਿਸਾਨ ਅੰਦੋਲਨ ਪਹਿਲਾਂ ਆਪਾਂ ਜਿੱਤਿਆ ਸਾਰਿਆਂ ਨੇ, ਉਦੋਂ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਦਾ ਬਿਆਨ ਆਇਆ, ਉਹ ਕਹਿੰਦੇ ਵੀ ਪੰਜਾਬ ਬਿਨਾਂ ਤੇ ਸਿੱਖਾਂ ਬਿਨਾਂ ਭਾਰਤ ਨਹੀਂ ਹੈ। ਇਹ ਤੇ ਭਾਰਤ ਦੇ ਜਿਹੜਾ ਨੱਕ ਤੇ ਜਿਹੜਾ ਮੱਥੇ ਦਾ ਟਿੱਕਾ ਹੈ, ਮਤਲਬ ਇਹ ਤਾਂ ਸੋਭਦੇ ਆ ਪੰਜਾਬ ਦੇ ਮੱਥੇ, ਭਾਰਤ ਦੇ ਮੱਥੇ ਤੇ ਬੈਠੇ। ਜੇ ਉਹਨੂੰ ਇੰਨੀ ਚਿੰਤਾ ਹੈ, ਜੇ ਭਾਰਤ ਪੰਜਾਬ ਬਿਨਾਂ ਕੁਝ ਨਹੀਂ ਹੈ, ਤਾਂ ਫਿਰ ਲੋਕ ਕਿਉਂ ਰੁਲ ਰਹੇ ਹੈ? ਜੇ ਕੋਈ ਜਾਣਾ ਚਾਹੁੰਦਾ ਹੈ, ਬੰਬ ਕਿਉਂ ਮਾਰੇ ਜਾ ਰਹੇ? ਇਹਨੂੰ ਤੁਸੀਂ ਕਿਵੇਂ ਸਮਝਦੇ ਹੋ?
ਨਹੀਂ ਨਹੀਂ, ਇੱਕ ਮਿੰਟ ਵੀਰੇ, ਛੇੜੋ ਨਾ, ਬੜਾ ਮਸਲਾ ਆ ਗਿਆ।
ਜੀ।
ਜੀ।
ਜਦੋਂ ਇਹ ਚੁਣੇ ਜਾਂਦੇ ਆ, ਫਿਰ ਬਦਲ ਜਾਂਦੇ।
ਹੂੰ
ਜਿਹੜੀਆਂ ਲੋਕਾਂ ਦੀਆਂ ਮੰਗਾਂ, ਜਿੱਦਾਂ ਹੁਣ ਮੰਨ ਲਓ ਯੂਨੀਅਨ ਲੀਡ ਕਰਦੀ ਹੈ ਕਿਸੇ ਵੀ ਧਰਨੇ ਨੂੰ, ਇਹ ਤੋਂ ਪਹਿਲਾਂ ਤਾਂ
ਜੀ।
ਉੱਚੀ ਬੋਲੋ ਜੀ।
ਜਿਹੜੇ ਸਟੇਟ ਦੇ ਐਮਐਲਏ ਆ ਜਾਂ ਐਮਪੀ ਆ, ਜਿਹੜੇ ਚੁਣੇ ਹੋਏ ਆ, ਜਿਹੜੇ ਜਿੱਤੇ ਹੋਏ ਆ ਜਾਂ ਜਿਹੜੇ ਨਹੀਂ ਵੀ ਜਿੱਤੇ, ਜਿਹੜੇ ਲੀਡਰਸ਼ਿਪ ਕੁਆਲਿਟੀ ਰੱਖਦੇ ਆ, ਕਿਸੇ ਵੀ ਮੋਰਚੇ ਨੂੰ ਪਹਿਲਾਂ ਉਹਨਾਂ ਨੂੰ ਸਾਂਭਣਾ ਚਾਹੀਦਾ, ਫਿਰ ਯੂਨੀਅਨ ਆ, ਫਿਰ ਲੋਕ, ਕਿਉਂਕਿ ਇਹ ਸਟੇਟ ਦੇ ਹੱਕਾਂ ਦੀ ਗੱਲ ਹੈ।
ਜੀ।
ਔਰ ਇਹ ਮਤਲਬ ਇੱਥੇ ਕੋਈ ਜਿੱਦਾਂ ਅਕਾਲੀ ਕਾਂਗਰਸੀ ਇਹ ਨਹੀਂ ਹੋਣਾ ਚਾਹੀਦਾ। ਜਿਹੜਾ ਵੀ ਲੀਡਰ ਹੈ ਜਾਂ ਬਣਨਾ ਚਾਹੁੰਦਾ ਜਾਂ ਜਿਹਦੇ 'ਚ ਕਪੈਸਿਟੀ ਹੈ, ਉਹ ਤਾਂ ਮੂਹਰੇ ਚਾਹੀਦੇ ਆ। ਸੋ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਵੀ ਇੱਕ ਸਾਡੇ 'ਚ ਏਕੇ ਦੀ ਬਹੁਤ ਕਮੀ ਹੈ।
ਇਕਜੁੱਟਤਾ ਦੀ ਲੋੜ। ਸਹੀ
ਦੇਖੋ, ਆਪਾਂ ਜਦੋਂ ਪਹਿਲਾਂ ਸਾਰੇ ਇਕੱਠੇ ਹੁੰਦੇ ਸੀ, ਅਸੀਂ ਛੋਟੇ ਹਾਂ, ਅਸੀਂ ਨਹੀਂ, ਕਿਉਂਕਿ ਅਸੀਂ ਨਾ ਤਾਂ ਲੀਡਰ ਹਾਂ, ਉਹ ਅਸੀਂ ਕਹਿ ਸਕਦੇ ਹਾਂ ਵੱਡੇ ਬਜ਼ੁਰਗਾਂ ਨੂੰ।
ਜੀ,
ਉਦੋਂ ਵੀ ਇਦਾਂ ਹੀ ਸੀ ਵੀ ਗਰੁੱਪਿਜ਼ਮ ਬਹੁਤ ਸੀ, ਇੱਕ ਤੁਰਦਾ ਖੱਬੇ ਨੂੰ, ਦੂਜਾ ਸੱਜੇ ਨੂੰ।
ਸਹੀ
ਚਲੋ ਜੇ ਵਿਚਾਰਕ ਤੌਰ ਤੇ ਤੁਹਾਡੇ 100 ਮਤਭੇਦ ਹੋ ਸਕਦੇ ਆ, ਪੁਰਾਤਨ ਕਾਲ 'ਚ ਵੀ ਹੁੰਦੇ ਸੀ, ਪਰ ਜਦੋਂ ਹੁਣ ਇੱਕ ਬੰਦੇ ਨੇ ਆਪਦੀ ਜ਼ਿੰਦਗੀ ਦਾਅ ਤੇ ਲਾਤੀ, ਹੁਣ ਬਾਕੀ ਯੂਨੀਅਨ ਵਾਲਿਆਂ ਨੂੰ ਇਸ ਤਰ੍ਹਾਂ ਦੀ ਈਗੋ ਨਹੀਂ ਰੱਖਣੀ ਚਾਹੀਦੀ।
ਸਹੀ
ਉਹਨਾਂ ਨੂੰ ਆਉਣਾ ਚਾਹੀਦਾ ਵਾ, ਉਹ ਇੱਥੇ ਚਾਹੀਦੇ ਆ। ਚਲੋ ਬੰਦਾ ਕਹਿੰਦਾ ਚੱਲ ਇੱਕ ਦਿਨ, 2 ਦਿਨ, 5 ਦਿਨ, ਉਹਦੇ ਜਦੋਂ 10 ਟੱਪ ਗਏ, ਉਹ ਸੀਰੀਅਸਲੀ ਬੰਦਾ ਜਦੋਂ ਬੈਠੇ ਆ, ਉਹ ਤਾਂ ਹੁਣ ਕਿਹਦਾ ਇੰਤਜ਼ਾਰ ਕਰ ਰਹੇ ਹੋ?
ਜੀ। ਹੁਣ ਕੀ ਉਡੀਕ ਰਹੇ ਆ?
ਉਹ ਯਾਰ ਮਿਸਲਾਂ ਆਪਣੀਆਂ ਕਿੰਨੀਆਂ ਲੜਦੀਆਂ ਹੁੰਦੀਆਂ ਸੀ,
ਇਹਦਾ ਮਤਲਬ
ਆਪਸ ਵਿੱਚ ਲੜਦੀਆਂ ਰਹੀਆਂ ਬਿਲਕੁਲ।
ਲੜਦੇ ਸੀ ਨਾ ਜਦੋਂ ਅਬਦਾਲੀ ਜਾਂ ਨਾਦਰ ਜਾਂ ਹੋਰ ਆਏ, ਆਪ ਇਕੱਠੇ ਨਹੀਂ ਹੋਏ। ਕਿਉਂ ਬੱਬੂ?
ਨਹੀਂ ਜ਼ਰੂਰੀ ਮਸਲਾ ਤਾਂ ਇਹ ਹੈ ਵੀ ਈਗੋ ਕਾਹਤੇ ਹੈ।
ਗੱਲ ਇਹੀ ਹੈ ਜੀ, ਫਿਰ ਜਿਹੜੀ ਉਹ ਸਿਆਣਪ ਕਹਿੰਦੇ
ਦੇਖੋ, ਪੰਜਾਬ ਦੇ ਨੌਜਵਾਨਾਂ ਨੇ ਪਿਛਲੇ ਉਹਦੇ 'ਚ ਫਤਵਾ ਦੇ ਦਿੱਤਾ ਸੀ ਸਾਰੇ ਲੀਡਰਾਂ ਨੂੰ, ਬਜ਼ੁਰਗਾਂ ਨੂੰ।
ਤੁਹਾਨੂੰ ਕੀ ਲੱਗਦਾ ਹੰਕਾਰ ਆ ਉਹਨਾਂ ਚ?
ਤੁਸੀਂ ਨੋਟ ਕਰੋ, ਸਾਰੇ ਬਜ਼ੁਰਗ ਅੱਗੇ ਸੀ, ਆਮ ਨੌਜਵਾਨ ਉਹਨਾਂ ਦੇ ਨਾਲ ਸਮਰਥ।
ਸਮਰਪਿਤ ਹੋ ਗਏ।
ਹੁਣ ਵੀ ਡੱਲੇਵਾਲ ਸਾਹਿਬ ਬੈਠੇ ਅੱਗੇ, ਸਾਰੇ ਸਮਰਪਿਤ ਹੀ ਨੌਜਵਾਨ। ਪਰ ਕਈ ਵਾਰੀ ਦੁੱਖ ਦੀ ਇਹ ਗੱਲ ਹੁੰਦੀ ਹੈ, ਜਿੱਦਾਂ ਹੁਣ ਅਮਿਤੋਜ ਨੇ ਗੱਲ ਕਰੀ ਕਾਲੇ ਪਾਣੀ,
ਬਾਈ ਜੀ ਪਲੀਜ਼ ਪਲੀਜ਼, ਮਿਹਨਤ ਵਾਲੀ ਗੱਲ ਹੀ ਹੈ। ਹਾਂ ਹਾਂਜੀ,
ਕਾਲੇ ਪਾਣੀ ਲਈ ਧਰਨਾ ਲਾਇਆ ਇਹਨਾਂ ਨੇ, ਲੱਖਾ, ਅਮਿਤੋਜ, ਹੋਰ ਸਾਰੇ ਬੁੱਧੀਜੀਵੀ, ਸਿੱਖ ਚਿੰਤਕ ਜਾਂ ਕਿਸੇ ਵੀ ਵਿਚਾਰਾ, ਕੋਈ ਹਿੰਦੂ ਭਰਾ,
ਪੰਜਾਬ ਨੂੰ ਪਿਆਰ ਕਰਨ ਵਾਲੇ ਸਾਰੇ ਬੈਠੇ ਬਿਲਕੁਲ।
ਸਾਰੇ। ਪਰ ਦੁੱਖ ਇਸ ਗੱਲ ਦਾ ਹੁੰਦਾ ਵੀ ਕੀ ਜਿਹੜੇ ਲੁਧਿਆਣੇ 'ਚ 40-50 ਲੱਖ ਵਸਦਾ, ਉਹਨਾਂ ਨੂੰ ਕੋਈ ਵਾਤਾਵਰਨ ਨਾਲ ਲੈਣਾ ਦੇਣਾ ਨਹੀਂ। ਲੁਧਿਆਣੇ ਸ਼ਹਿਰ 'ਚ ਵੀ ਤਾਂ ਲੋਕ ਵਸਦੇ ਆ, ਉੱਥੇ ਵੀ ਤਾਂ ਪਾਣੀ ਜਾਂਦਾ, ਉਹਨਾਂ ਦੇ ਆਲੇ ਦੁਆਲੇ ਵੀ ਤਾਂ ਪੋਲੂਸ਼ਨ ਹੁੰਦਾ, ਉਹ ਕੀ ਕਰਦੇ ਆ? ਮਸਲਾ ਤਾਂ ਮਾਸ, ਜਿੱਦਾਂ ਹੁਣ ਮਤਲਬ ਪੁਰਾਤਨ ਸਮੇਂ ਆਜ਼ਾਦੀ ਵੇਲੇ ਜਦੋਂ ਆਪਣੇ ਯੋਧੇ ਲੜੇ ਆ, ਲੜੇ ਤਾਂ ਥੋੜੇ ਸੀ, ਬਾਅਦ 'ਚ ਤਾਂ ਕ੍ਰੈਡਿਟ ਲੈ ਰਹੇ ਨਾ ਸਾਰੇ। ਜਿਹੜੇ ਪਿੰਡ ਦੇ ਯੋਧੇ ਹੁੰਦੇ ਸੀ ਉਹ ਵੀ ਉਹਨਾਂ ਨੂੰ ਫੜਾਉਣ 'ਚ ਹੁੰਦੇ ਸੀ ਬਹੁਤ।
ਹਾਂ ਬਿਲਕੁਲ ਰਿਹਾ ਯਾਰ।
ਸੰਘਰਸ਼ ਵੇਲੇ ਵੀ ਹੋਇਆ, 92 'ਚ ਵੀ ਕੁੜੇ ਕਟਾਉਣ ਵਾਲੇ ਹੋਰ ਸੀ, ਕ੍ਰੈਡਿਟ ਲੈਣੇ ਬਾਅਦ 'ਚ ਹੋਰ ਹੋ ਜਾਂਦੇ ਨਾ।
ਹੂੰ
ਸੋ ਪ੍ਰੋਬਲਮ ਹੈ ਕਿ ਮਾਸ ਮੂਵਮੈਂਟ ਤੁਰਦੀ ਕਿਉਂ ਨਹੀਂ? ਇੰਨੀ ਫੇਸਬੁੱਕ, ਇੰਨਾ ਸਾਰਾ ਦਿਨ ਆਪਾਂ ਝੱਗ ਛੱਡਦੇ ਆ, ਚਵਲਾਂ ਮਾਰਦੇ ਆ, ਫਿਰ ਆਪਾਂ ਕਿਸੇ ਕਾਜ਼ ਲਈ ਕਿਉਂ ਨਹੀਂ ਇਕੱਠੇ ਹੁੰਦੇ? ਉੱਥੇ ਕੋਈ ਈਗੋ ਨਹੀਂ ਹੋਣੀ ਚਾਹੀਦੀ। ਇੱਥੇ ਵੀ ਇਸ ਧਰਨੇ ਲਈ ਵੀ ਹਰਿਆਣਾ ਜਿਹੜੀਆਂ ਜਥੇਬੰਦੀਆਂ ਜਿੱਦਾਂ ਪਹਿਲਾਂ ਇਕੱਠੇ ਹੋ ਕੇ ਤੁਰੇ ਸੀ, ਤੁਰਨਾ ਚਾਹੀਦਾ। ਔਰ ਇਹ ਪੀਸਫੁਲ ਪ੍ਰੋਟੈਸਟ ਹੈ, ਇਹਦੇ 'ਚ ਕੋਈ ਵਾਇਲੈਂਸ ਨਹੀਂ। ਪੀਸਫੁਲ ਪ੍ਰੋਟੈਸਟ ਤਾਂ ਦੁਨੀਆ 'ਚ ਕਿਤੇ ਵੀ ਨਹੀਂ ਰੋਕਿਆ ਜਾਂਦਾ।
ਅਜੇ ਜਦੋਂ ਯੂਰਪ 'ਚ ਹੋਈ ਸੀ, ਉਹ ਤਾਂ ਬਹੁਤ ਵਾਇਲੈਂਟ ਹੋਈ ਸੀ।
ਜੀ।
ਉਹਨਾਂ ਨੇ ਬਿਲਡਿੰਗਾਂ ਤੇ ਮਾਰ ਕੇ ਭਰਤਾ, ਟਰੈਕਟਰ ਚੜ੍ਹਾਤੇ।
ਟਰੈਕਟਰ ਚੜਾ ਤੇ ਇਹ ਤੇ ਬੰਦੇ ਕੁਝ ਵੀ ਨਹੀਂ ਕਰ ਰਹੇ, ਬੰਦੇ ਤਾਂ ਦਾਲ ਵਾਲੀਆਂ ਬਾਲਟੀਆਂ ਲੈ ਕੇ ਫਿਰ ਰਹੇ ਨੇ।
ਇਹ ਤਾਂ ਆ ਅਸੀਂ ਹੁਣ ਪਿੱਛੋਂ ਆਏ ਆ ਆਪਾਂ, ਇੱਕ ਪਾਸੇ ਸੜਕ ਚੱਲਦੀ ਹੈ ਤੇ ਦੂਜੇ ਪਾਸੇ ਟਰਾਲੀਆਂ ਖੜੀਆਂ। ਇਹਦੇ 'ਚ ਕਿਸੇ ਨੂੰ ਵਾਧਾ ਵੀ ਕੋਈ। ਔਰ ਜਿਹੜੀ ਮੋਰ ਹੈ ਪੰਜਾਬੀਆਂ ਨੇ, ਜਿਹੜੀ ਸਾਡੀਆਂ ਰਵਾਇਤਾਂ ਹਿੱਸਾ ਹੋਈਆਂ, ਉਹ ਜਿਹੜਾ ਲੰਗਰ ਧਰਨੇ ਵਾਲਿਆਂ ਨੇ ਘੱਟ ਖਾਧਾ, ਬਾਹਰ ਵਾਲੇ ਕਿੰਨਾ ਖਾ ਗਏ, ਕਿੰਨਾ ਭੋਜਨ ਖਵਾਇਆ, ਕਿੰਨੀ ਵੱਡੀ ਸੇਵਾ ਹੈ।
ਜੀ, ਇੱਕ ਚੀਜ਼ ਹੋਰ ਵੀ ਹੈ ਬਾਬੂ ਜੀ, ਇੱਕ ਚੀਜ਼ ਹੋਰ ਵੀ ਹੈ, ਜਿਵੇਂ ਸਟੇਜਾਂ 'ਤੇ ਤੁਸੀਂ ਵੀ ਪ੍ਰਚਾਰ ਕਰਦੇ ਹੋ, ਬੋਲਦੇ ਹੋ, ਕਲਾਕਾਰੀ ਦੇ ਤੌਰ ਤੇ ਵਿਚਰਦੇ ਹੋ, ਉਹ ਤੁਹਾਡੇ ਸ਼ਬਦ ਜਾਂ ਫਿਲਮੀ ਸਟਾਰ ਜਾਂ ਜਿਨ੍ਹਾਂ ਦੇ ਸ਼ਬਦ ਨਿਕਲੇ ਹੋਏ ਨਾਲ ਲੋਕ ਉੱਠਣੇ ਹੁੰਦੇ ਆ, ਕਿਉਂਕਿ ਚਾਹਣ ਵਾਲੇ ਹੁੰਦੇ ਨਾ, ਤੁਹਾਡੇ ਨਾਲ ਵੀ ਜੁੜੇ ਆ, ਲੱਖਾ ਜੀ ਨਾਲ ਵੀ ਜੁੜੇ ਆ, ਅਮਿਤੋਜ ਜੀ ਨਾਲ ਜੁੜੇ ਆ, ਸਿੱਧੂ ਮੂਸੇਵਾਲਾ ਜਾਂ ਹੋਰ ਸਾਰੇ ਜੁੜੇ ਹੋਏ ਸੀ, ਉਹਨਾਂ ਦੀ ਕਾਲ ਤੇ ਨਿਕਲਦੇ, ਉਹ ਵੀ ਬੋਲਦੇ ਨੇ ਨਾ ਵੈਸੇ। ਅਸਲ ਵਿੱਚ ਤਾਂ ਉਹਨਾਂ ਨੂੰ ਵੀ ਲੋੜ ਨਹੀਂ ਗੀ, ਲੱਗਦੀ ਨਹੀਂ।
ਆਰਟਿਸਟਾਂ ਦੀਆਂ ਦੋ ਤਿੰਨ ਪ੍ਰੋਬਲਮ।
ਹਾਂਜੀ ਹਾਂਜੀ ਹਾਂਜੀ।
ਇੱਕ ਮਿੰਟ ਬੋਲੋ। ਉਹਦੀ ਵਜ੍ਹਾ ਕੀ ਹੈ ਕਿ ਜਦੋਂ ਕੋਈ ਅੰਦੋਲਨ ਸ਼ੁਰੂ ਹੁੰਦਾ ਨਾ, ਤੁਸੀਂ ਕੋਈ ਕਾਹਲੀ ਨਾ ਕਰੋ, ਇਹ ਹੋ ਜਾਣਾ ਹੌਲੀ ਹੌਲੀ। ਜਦੋਂ ਸ਼ੁਰੂ ਹੁੰਦਾ ਥੋੜਾ ਜਿਹਾ ਹੌਲੀ ਹੌਲੀ ਨਿਕਲਦਾ, ਲਾਮਬੰਦੀ ਹੌਲੀ ਹੌਲੀ ਹੁੰਦੀ ਆ ਜਾਣਾ ਸਾਰਿਆਂ ਨੇ।
ਪੰਜਾਬ ਦਾ ਪਾਣੀ ਦਾ ਮਸਲਾ ਬਹੁਤ ਅਹਿਮ ਮਸਲਾ ਸੀਗਾ, ਕਾਲੇ ਪਾਣੀ ਨੂੰ ਲੈ ਕੇ।
ਸਰ, ਅਸੀਂ ਤਾਂ 10 12 ਸਾਲ 14 ਸਾਲ ਪਹਿਲਾਂ ਫਿਲਮ ਬਣਾਈ ਸੀ, ਉਹਦੇ 'ਚ ਇਹੀ ਤਾਂ ਮਸਲਾ ਸੀ ਕਾਲੇ ਪਾਣੀ ਦਾ।
ਇੱਥੇ ਤਾਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।